ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵਿੰਦਰ ਸਿੰਘ ਬਾਠ, ਜ਼ਿਲ੍ਹਾ ਪ੍ਰਧਾਨ ਮਾਝਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਸਾਰੀਆਂ ਸੰਗਤਾਂ ਬਟਾਲੇ ਦੇ ਨੇੜੇ ਤੇੜੇ ਤੇ ਪੂਰੇ ਪੰਜਾਬ ਤੇ ਪੂਰੇ ਵਰਲਡ ਦੀਆਂ, ਧੰਨ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦਾ ਵਿਆਹ ਪੁਰਬ ਬਟਾਲਾ ਵਿਖੇ ਮਨਾਇਆ ਜਾਂਦਾ। ਸੁਲਤਾਨਪੁਰ ਲੋਧੀ ਤੋਂ ਕੀਰਤਨ ਚੱਲ ਕੇ ਆਉਂਦਾ ਤੇ ਨਗਰ ਕੀਰਤਨ ਆਉਂਦਾ ਤੇ ਬਟਾਲਾ ਵਿਖੇ ਪਹੁੰਚਦਾ ਤੇ ਬਟਾਲੇ ਦੇ ਵਿੱਚ ਜਿਹੜਾ ਆ ਉਹ ਮਨਾਇਆ ਜਾਂਦਾ ਆ ਦਿਨ। ਤੇ ਸਾਰੀਆਂ ਸੰਗਤਾਂ ਨੂੰ ਮੈਂ ਇਸ ਦਿਨ ਦੀ ਵਧਾਈ ਦਿੰਦਾ ਆ ਤੇ ਸੰਗਤਾਂ ਅੱਗੇ ਬੇਨਤੀ ਕਰਦਾ ਆ ਕਿ 30 ਤਰੀਕ ਦਾ ਦਿਹਾੜਾ ਜਿਹੜਾ ਆ, ਇਹ ਗੁਰਪੁਰਬ ਆਪਣੇ ਪੁਰਬ ਦਾ, ਵਿਆਹ ਪੁਰਬ ਦਾ, ਇਹਨੂੰ ਸਾਰੀਆਂ ਸੰਗਤਾਂ ਜਿਹੜੀਆਂ ਨੇ ਉਹ ਹੁੰਮ ਹੁਮਾ ਕੇ ਇੱਥੇ ਪਹੁੰਚ ਕੇ ਤੇ ਮਨਾਉਣ। ਤੇ ਉਹਦੇ ਤੋਂ ਬਾਅਦ ਦੇ ਵਿੱਚ ਜਿਹੜੀ ਆਫਤ ਪੰਜਾਬ ਦੇ ਉੱਤੇ ਆਈ ਆ, ਇਹ ਜਿਹੜਾ ਕੁਝ ਲਾ ਲਓ ਸਰਕਾਰਾਂ ਦੀ ਅਣਗਹਿਲੀ ਤੇ ਕੁਝ ਕੁਦਰਤ ਦੀ ਕਰੋਪੀ ਆ। ਤੇ ਵਿਆਹ ਤੋਂ ਵਿਹਲੇ ਹੋ ਕੇ ਤੇ ਸਾਰੀਆਂ ਸੰਗਤਾਂ ਦੇ ਅੱਗੇ ਬੇਨਤੀ ਆ ਕਿ ਜਿਹੜੇ ਭਰਾ ਵਿਚਾਰੇ ਪੀੜਤ ਨੇ ਹੜ੍ਹਾਂ ਦੀ ਮਾਰ ਹੇਠਾਂ, ਉਹਨਾਂ ਦਾ ਸਾਥ ਦਿਓ। ਮੋਢੇ ਦੇ ਨਾਲ ਮੋਢਾ ਲਾ ਕੇ ਸਾਰੇ ਭਰਾ ਜਿਹੜੇ ਆ ਉੱਥੇ ਤਨ, ਮਨ ਤੇ ਧਨ ਦੇ ਨਾਲ ਜਿਵੇਂ ਵੀ ਸੇਵਾ ਕਰ ਸਕਦੇ ਆ ਕਰਨ। ਤੇ ਇਹੀ ਬੇਨਤੀ ਆ ਜੀ ਕਿ ਭਾਈਚਾਰਾ ਬਣਿਆ ਰਵੇ, ਸਾਰਾ ਭਾਈਚਾਰਾ, ਹਰ ਵਰਗ ਦੇ ਲੋਕ ਜਿਹੜੇ ਆ ਉਹ ਪਹਿਲਾਂ ਤੇ ਵਿਆਹ ਪੁਰਬ ਜਿਹੜਾ ਵਾ ਉਹਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ ਤੇ ਉਹਦੇ ਤੋਂ ਬਾਅਦ ਦੇ ਵਿੱਚ ਹੜ੍ਹ ਪੀੜਤਾਂ ਦੀ ਸਾਰ ਜਿਹੜੀ ਆ ਜ਼ਰੂਰ ਲੈਣ। ਇੰਨੀਆਂ ਕੁ ਗੱਲਾਂ ਕਰਦਾ ਮੈਂ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।